ਇਹ ਪਰਮੇਸ਼ਰ ਦੇ ਪਿਆਰੇ ਭਗਤ ਉਹਦੀ ਓਟ, ਉਹਦੇ ਆਸਰੇ ਵਿੱਚ ਰਹਿੰਦੇ। ਜੈਸਾ ਬਿਤ ਤੈਸਾ ਹੋਏ ਵਰਤੈ, ਆਪਣਾ ਬਲ ਨਹੀਂ ਹਾਰੈ। ਤੇ ਜਿਵੇਂ ਦੀ ਉਹਨਾਂ ਨੂੰ ਦਾਤ ਪਰਮੇਸ਼ਰ ਨੇ ਦਿੱਤੀ, ਸਮਰੱਥਾ ਦਿੱਤੀ ਹੈ, ਉਹ ਉਸ ਨੂੰ ਉਦਾਂ ਵਰਤੋਂ ਵਿੱਚ ਲੈ ਕੇ ਆਉਂਦੇ ਨੇ ਤੇ ਕਦੇ ਵੀ ਆਪਣਾ ਬਲ ਨਹੀਂ ਹਾਰਦੇ, ਆਸ ਨਹੀਂ ਛੱਡਦੇ। ਤੇ ਇਹ ਸਭ ਤੋਂ ਵੱਡੀ ਦਾਤ ਹੈ ਜਿਹੜੀ ਗੁਰੂ ਕੋਲੋਂ ਮਿਲੀ। ਉਹ ਵਾਹਿਗੁਰੂ ਦੇ ਗੁਣ ਗਾਉਂਦਿਆਂ ਉਹਦੇ ਤੇ ਭਰੋਸਾ ਰੱਖਦੇ ਨੇ ਤੇ ਕਦੇ ਨਿਰਾਸ਼ ਨਹੀਂ ਹੁੰਦੇ। ਉਹ ਆਖਦੇ ਵੀ ਉਹ ਮਾਲਕ ਹਮੇਸ਼ਾ ਹੀ ਜੁਗਾਂ ਜੁਗਾਂ ਤੋਂ ਦੇ ਰਿਹਾ ਤੇ ਉਹ ਇਹ ਦਾਤਾਂ ਨਾਲ ਨਿਵਾਜਦਾ ਰਹੇਗਾ। ਪਰ ਦੂਜਾ ਪਾਸਾ ਮਹਾਰਾਜ ਨੇ ਸਾਡੇ ਸਾਹਮਣੇ ਰੱਖਿਆ। ਦਰਬਵੰਤ ਦਰਬ ਦੇਖ ਗਰਬੈ। ਹਜ਼ੂਰ ਕਹਿੰਦੇ ਵੀ ਜਿਹਦੇ ਕੋਲ ਦਰਬ ਹੈ, ਧਨ ਹੈ, ਉਹ ਜਦੋਂ ਉਹਨੂੰ ਵੇਖਦਾ, ਜਦੋਂ ਧਨ ਨੂੰ ਵੇਂਹਦਾ ਤੇ ਉਹ ਧਰਤੀ ਤੋਂ ਗਿੱਠ ਉੱਚਾ ਹੋ ਜਾਂਦਾ, ਗਰਬ ਵਿੱਚ ਆਉਂਦਾ, ਹੰਕਾਰ ਵਿੱਚ ਆਉਂਦਾ। ਭੂਮਵੰਤ ਅਭਿਮਾਨੀ, ਤੇ ਜਿਹਦੇ ਕੋਲ ਜਾਇਦਾਦ ਹੈ, ਭੂਮੀ ਹੈ, ਮਹਾਰਾਜ ਕਹਿੰਦੇ ਉਹ ਵੀ ਅਭਿਮਾਨੀ ਹੋ ਗਿਆ। ਤੇ ਅਸੀਂ ਉਹਨਾਂ ਲੋਕਾਂ ਨੂੰ ਪਰਵਾਨਿਆਂ ਵੀ, ਸਿਆਣਾ ਵੀ ਸਮਝਿਆ, ਕਿਉਂਕਿ ਜਿਹੜੇ ਬਚਨ ਸਿਆਣਿਆਂ ਨੇ ਆਖੇ ਵੀ ਜਿਨ੍ਹਾਂ ਦੀ ਕੋਠੀ ਦਾਣੇ, ਉਹਨਾਂ ਦੇ ਜਿਹੜੇ ਕਮਲੇ ਆ ਉਹ ਵੀ ਸਿਆਣੇ ਹੁੰਦੇ ਨੇ। ਇਸ ਕਰਕੇ ਭਾਵੇਂ ਸਿਆਣਾ ਬੰਦਾ ਹੋਵੇ, ਸੋਝੀਵਾਨ ਹੋਵੇ, ਪਰ ਉਹਦੇ ਕੋਲ ਦਮੜੇ ਨਾ ਹੋਣ, ਉਹ ਸੰਸਾਰ ਦੀ ਨਿਗਾਹ 'ਚ ਫਿੱਟ ਨਹੀਂ ਬਹਿੰਦਾ। ਉਹ ਚੌਧਰੀ ਕੋਈ ਆਪਣੀ ਧੀ ਕੋਲ ਚੱਲਿਆ ਤੇ ਉਹ ਆਪਣੀ ਧੀ ਕੋਲ ਚੱਲਿਆ ਤੇ ਉਹਨੇ ਸਮੱਗਰੀ ਵਾਹਵਾ ਲੈ ਲਈ ਵੀ ਚਲੋ ਉਹਨਾਂ ਵਾਸਤੇ ਮੈਂ ਕੁਝ ਲੈ ਕੇ ਜਾਵਾਂ। ਘੋੜੀਆਂ ਤੇ ਸਫ਼ਰ ਕਰਿਆ ਕਰਦੇ ਸੀ। ਉਹਨੇ ਕੀਤਾ ਵੀ ਇੱਕ ਪਾਸੇ ਉਹਨੇ ਸਾਰੀ ਜਿਹੜੀ ਸਮੱਗਰੀ 100 ਜਿਹੜੀਆਂ ਵਸਤੂਆਂ ਲੈ ਕੇ ਜਾਣੀਆਂ ਸੀ ਪਾ ਲਈਆਂ। ਹੁਣ ਉਹਦੇ ਮਨ 'ਚ ਆਇਆ ਵੀ ਇਹਨੂੰ ਬਰਾਬਰ ਕਿਵੇਂ ਕਰਾਂ।
ਉਹਨੇ ਆਪਣੇ ਨੌਕਰ ਨੂੰ ਆਖਿਆ ਵੀ ਦੂਜੇ ਪਾਸੇ ਕੋਈ ਹੋਰ ਚੀਜ਼ ਪਾ ਦੇ, ਕੋਈ ਮਿੱਟੀ ਪਾ ਦੇ, ਵੀ ਇਹ ਬਰਾਬਰ ਹੋ ਜਾਏ ਇਹਦਾ ਭਾਰ ਤੇ ਮੈਂ ਤੁਰਿਆ ਜਾਵਾਂਗਾ ਲੈ ਕੇ। ਉਹ ਜਦੋਂ ਨਿਕਲਿਆ ਤੇ ਉਥੋਂ ਦੇ ਪਿੰਡ ਦੇ ਇੱਕ ਰਹਿਣ ਵਾਲੇ ਸਿਆਣੇ ਬੰਦੇ ਨੇ ਵੇਖਿਆ ਵੀ ਚੌਧਰੀ ਚੱਲਿਆ ਤੇ ਇਹਨੇ ਮਿੱਟੀ ਪਾਈ ਆ ਇੱਕ ਪਾਸੇ। ਉਹ ਖੈਰ ਸਿਆਣਾ ਸੀ, ਉਹਨੇ ਚੌਧਰੀ ਜਦੋਂ ਸਲਾਮ ਕੀਤੀ ਤੇ ਉਹ ਕਹਿੰਦਾ ਵੀ ਤੁਸੀਂ ਚੌਧਰੀ ਵੀ ਇਹ ਕਿੱਥੇ ਚੱਲੇ ਹੋ? ਕਹਿੰਦਾ ਮੈਂ ਆਪਣੀ ਧੀ ਕੋਲ ਚੱਲਿਆ ਮਿਲਣ ਵਾਸਤੇ। ਉਹ ਕਹਿੰਦਾ ਵੀ ਮਿੱਟੀ ਪਾਈ ਇੱਕ ਪਾਸੇ। ਆਖਣ ਲੱਗਾ ਵੀ ਭਾਰ ਬਰਾਬਰ ਕੀਤਾ। ਉਹ ਕਹਿੰਦਾ ਵੀ ਜੇ ਭਾਰ ਹੀ ਬਰਾਬਰ ਕਰਨਾ ਸੀ, ਜਿਹੜਾ ਸਮਾਨ ਲੈ ਕੇ ਚੱਲਿਆ ਅੱਧਾ ਅੱਧਾ ਕਰ ਲੈਂਦਾ ਦੋਵੇਂ ਪਾਸੇ। ਹੁਣ ਚੌਧਰੀ ਨੂੰ ਲੱਗਾ ਵੀ ਗੱਲ ਤੇ ਠੀਕ ਹੈ ਵੀ ਜਿਹੜਾ ਕੁਝ ਲੈ ਕੇ ਚੱਲਿਆ ਵੀ ਦੋਵੇਂ ਪਾਸੇ ਅੱਧਾ ਅੱਧਾ ਕਰ ਲੈਂਦਾ ਤੇ ਲੈ ਜਾਂਦਾ। ਪਰ ਅਗਲੀ ਗੱਲ ਉਹਦੇ ਮਨ 'ਚ ਆਈ ਵੀ ਜੇ ਮੈਂ ਇਹਦੀ ਗੱਲ ਮੰਨ ਲਈ ਤੇ ਇਹਨੇ ਕਹਿਣਾ ਵੀ ਚੌਧਰੀ ਤੇ ਐਵੇਂ ਮੂਰਖ ਹੀ ਹੈ, ਵੀ ਇਹਨੂੰ ਪਤਾ ਹੀ ਨਹੀਂ ਕੁਛ, ਵੀ ਢੰਗ ਦੇ ਇਹਨੇ ਕੱਪੜੇ ਨਹੀਂ ਪਾਏ, ਪੈਰੀਂ ਇਹਦੇ ਚੱਪਲਾਂ ਨੇ ਤੇ ਮੈਂ ਪਿੰਡ ਦਾ ਚੌਧਰੀ ਹਾਂ। ਉਹ ਕਹਿੰਦਾ ਵੀ ਮੇਰੀ ਮਰਜ਼ੀ ਹੈ, ਮੈਂ ਜੋ ਮਰਜ਼ੀ ਕਰਾਂ, ਵੀ ਜੋ ਮੈਂ ਕਰ ਲਿਆ ਉਹ ਠੀਕ ਹੀ ਹੈ। ਤਾਂ ਇਹ ਸਮਝਾਇਆ ਵੀ ਜਿਹੜਾ ਬੰਦਾ ਦਰਬਵੰਤ ਹੈ ਉਹ ਆਖੇਗਾ ਵੀ ਮੇਰੇ ਜਿੰਨੀ ਸਿਆਣਪ ਕਿਹਦੇ ਕੋਲ ਹੈ, ਮੇਰੇ ਜਿੰਨਾ ਸਿਆਣਾ ਕੋਈ ਨਹੀਂ। ਤੇ ਭਗਤ ਕਬੀਰ ਸਾਹਿਬ ਜੀ ਨੇ ਆਖਿਆ, ਉਹ ਕਹਿੰਦੇ ਵੀ ਵੇਖੋ ਜੇ ਕੋਈ ਧਨ ਵਾਲਾ ਕਿਸੇ ਨਿਰਧਨ ਦੇ ਘਰ ਜਾਵੇ ਤੇ ਉਦੋਂ ਹਾਲਾਤ ਹੋਰ ਨੇ, ਉਹ ਬੜਾ ਸਤਿਕਾਰ ਕਰੇਗਾ, ਆਦਰ ਕਰੇਗਾ ਵੀ ਮੇਰੇ ਘਰ ਕੋਈ ਚੱਲ ਕੇ ਆਇਆ। ਤੇ ਜੇ ਕੋਈ ਬਿਨਾਂ ਧਨ ਤੋਂ ਕਿਸੇ ਧਨ ਵਾਲੇ ਦੇ ਘਰ ਜਾਵੇ, ਉਹਨੂੰ ਲੱਗੂਗਾ ਵੀ ਇਹ ਸ਼ਾਇਦ ਕੁਝ ਮੰਗਣ ਹੀ ਆਇਆ, ਉਹ ਦੂਜੇ ਪਾਸੇ ਮੂੰਹ ਕਰ ਲਏਗਾ। ਜੋ ਨਿਰਧਨ ਸਰ ਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਉਹ ਬੈਠਾ ਅੱਗੇ ਹੋਏਗਾ, ਪਰ ਜਦੋਂ ਆਉਂਦਿਆਂ ਵੇਖੇਗਾ ਤੇ ਭਗਤ ਕਬੀਰ ਸਾਹਿਬ ਕਹਿੰਦੇ ਵੀ ਪਿੱਠ ਫਿਰਾ ਲਏਗਾ। ਉਹ ਕਹਿ ਦੇਗਾ ਵੀ ਜਦੋਂ ਮੇਰੇ ਬਾਰੇ ਪੁੱਛੇ ਨਾ ਤੇ ਕਹਿ ਦਿਓ ਉਹਨਾਂ ਨੂੰ ਵੀ ਘਰ ਹੈ ਨਹੀਂ, ਉਹਨੇ ਅੱਜ ਮਿਲਣਾ ਨਹੀਂ। ਜੋ ਸਰ ਧਨ ਨਿਰਧਨ ਕੈ ਜਾਏ, ਦੀਆ ਆਦਰ ਲੀਆ ਬੁਲਾਏ। ਜਦੋਂ ਕਿਤੇ ਧਨ ਵਾਲਾ ਕਿਸੇ ਨਿਰਧਨ ਦੇ ਕੋਲ ਜਾਵੇ ਉਹ ਬੜਾ ਸਤਿਕਾਰ ਕਰੇਗਾ ਕਿ ਕੋਈ ਬੰਦਾ ਵੱਡਾ ਮੇਰੇ ਘਰ ਚੱਲ ਕੇ ਆਇਆ, ਵੀ ਕੀੜੀ ਘਰ ਨਰੈਣ ਆਇਆ। ਉਹ ਚਾਦਰ ਵਿਛਾਏਗਾ, ਉਹਦੇ ਤੇ ਬਿਠਾਏਗਾ, ਉਹਨੂੰ ਆਪਣੀ ਵਿੱਤ ਅਨੁਸਾਰ ਉਹਦੀ ਸੇਵਾ ਕਰੇਗਾ, ਉਹਦਾ ਸਤਿਕਾਰ ਕਰੇਗਾ। ਉਹਨਾਂ ਨੇ ਆਖਿਆ ਵੀ ਹੈ ਤੇ ਦੋਵੇਂ ਭਰਾ, ਹੈ ਤੇ ਉਸ ਮਾਲਕ ਦੇ ਦੋਵੇਂ ਬੰਦੇ ਨੇ, ਨਿਰਧਨ ਸਰਧਨ ਦੋਨੋਂ ਭਾਈ, ਪ੍ਰਭ ਕੀ ਕਲਾ ਨਾ ਮੇਟੀ ਜਾਈ। ਪਰਮੇਸ਼ਰ ਦੀ ਖੇਡ ਹੈ ਵੀ ਇੱਕ ਕੋਲ ਚਾਰ ਕੌਡੀਆਂ ਵੱਧ ਨੇ ਤੇ ਇੱਕ ਕੋਲ ਘੱਟ ਨੇ, ਬਾਕੀ ਤੇ ਕੋਈ ਫਰਕ ਨਹੀਂ। ਪਰ ਇੱਕ ਨੇ ਇਹਨਾਂ ਕੌਡੀਆਂ ਸਦਕੇ ਆਪਣੇ ਆਪ ਨੂੰ ਉੱਚਾ ਕਰ ਲਿਆ ਵੀ ਮੇਰੇ ਵਰਗਾ ਕੋਈ ਨਹੀਂ, ਵੀ ਮੇਰੇ ਕੋਲ ਹੈ ਚਾਰ ਆਨੇ ਤੇ ਮੈਂ ਕਿਸੇ ਦੀ ਗੱਲ ਕਿਉਂ ਸੁਣਾਂ। ਦਰਬਵੰਤ ਦਰਬ ਦੇਖ ਗਰਬੈ, ਭੂਮਵੰਤ ਅਭਿਮਾਨੀ। ਸਾਹਿਬ ਕਹਿੰਦੇ ਵੀ ਜਿਹੜਾ ਭੂਮਵੰਤ ਹੈ ਉਹ ਅਭਿਮਾਨੀ ਹੋਏਗਾ, ਹੰਕਾਰੀ ਹੋ ਜਾਏਗਾ। ਰਾਜਾ ਜਾਣੈ ਸਗਲ ਰਾਜ ਹਮਰਾ। ਜਿਵੇਂ ਰਾਜਾ ਇਹ ਜਾਣਦਾ ਵੀ ਸਾਰਾ ਹੀ ਰਾਜ ਮੇਰਾ ਹੈ, ਮੇਰਾ ਬੋਲਬਾਲਾ ਸਾਰੇ ਪਾਸੇ, ਮੇਰੇ ਨਾਂ ਦਾ ਸਿੱਕਾ ਚੱਲਦਾ, ਤਿਉ ਹਰ ਜਨ ਟੇਕ ਸੁਆਮੀ। ਕਹਿੰਦੇ ਵੀ ਇਸੇ ਤਰ੍ਹਾਂ ਜਿਹੜਾ ਹਰੀ ਦਾ ਜਨ ਹੈ, ਵਾਹਿਗੁਰੂ ਪਰਮੇਸ਼ਰ ਦਾ ਪਿਆਰਾ ਹੈ, ਉਹਨੂੰ ਆਪਣੇ ਸੁਆਮੀ ਦੀ, ਆਪਣੇ ਮਾਲਕ ਦੀ ਟੇਕ ਹੈ, ਭਰੋਸਾ ਹੈ। ਜਿਵੇਂ ਧਨ ਵਾਲੇ ਨੂੰ ਧਨ ਤੇ ਭਰੋਸਾ, ਭੂਮ ਵਾਲੇ ਨੂੰ ਭੂਮੀ ਤੇ ਭਰੋਸਾ, ਰਾਜੇ ਨੂੰ ਇਹ ਵੀ ਸਾਰਾ ਹੀ ਰਾਜ ਮੇਰਾ, ਜਿੱਥੇ ਮਰਜ਼ੀ ਚਲਿਆ ਜਾਵਾਂ, ਸਾਰੇ ਮੈਨੂੰ ਝੁਕ ਝੁਕ ਨਿਉ ਨਿਉ ਕੇ ਸਲਾਮਾਂ ਕਰਨਗੇ। ਇਸੇ ਤਰ੍ਹਾਂ ਕਹਿੰਦੇ ਵੀ ਜਿਹੜਾ ਪਰਮੇਸ਼ਰ ਦਾ ਪਿਆਰਾ, ਹਰ ਜਨ ਟੇਕ ਸੁਆਮੀ, ਉਹਨੂੰ ਆਪਣੇ ਸੁਆਮੀ, ਆਪਣੇ ਮਾਲਕ ਦੀ ਟੇਕ ਹੈ, ਸਹਾਰਾ ਹੈ। ਆਨ ਤਿਆਗ ਪਏ ਇੱਕ ਆਸਰ, ਆਨ ਤਿਆਗ ਪਏ ਇੱਕ ਆਸਰ। ਸ਼ਰਨ ਸ਼ਰਨ ਕਰ ਆਏ, ਸ਼ਰਨ ਸ਼ਰਨ ਕਰ ਆਏ।
ਸੰਤ ਅਨੁਗ੍ਰਹਿ ਭਏ ਮਨ ਨਿਰਮਲ, ਸੰਤ ਅਨੁਗ੍ਰਹਿ ਭਏ ਮਨ ਨਿਰਮਲ। ਨਾਨਕ ਹਰ ਗੁਣ ਗਾਏ, ਨਾਨਕ ਹਰ ਗੁਣ ਗਾਏ। ਸਾਹਿਬ ਕਹਿੰਦੇ ਵੀ ਆਨ ਤਿਆਗ, ਆਨ ਦਾ ਭਾਵ ਹੈ ਹੋਰ ਹੋਰ, ਹੋਰ ਸਾਰੇ ਆਸਰੇ ਜਿਹੜੇ ਨੇ ਤਿਆਗ ਤੇ, ਛੱਡ ਤੇ। ਭਏ ਇੱਕ ਆਸਰ, ਹੁਣ ਇੱਕ ਦੇ ਆਸਰੇ ਤੇ ਹੋ ਗਏ ਆ। ਤੇ ਭਾਈ ਮੰਝ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਜਦੋਂ ਪਹਿਲੀ ਵਾਰ ਆਇਆ ਸੀ, ਉਸ ਆਖਿਆ ਵੀ ਮਹਾਰਾਜ ਸਿੱਖੀ ਦੀ ਦਾਤ ਬਖਸ਼ੋ। ਹਜ਼ੂਰ ਆਖਿਆ ਵੀ ਭਾਈ ਸਿੱਖਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਕਿਉਂਕਿ ਉਹ ਪੀਰਖਾਨਾ ਬਣਾਇਆ ਸੀ ਘਰ ਵਿੱਚ, ਉਹ ਪੂਜਦਾ ਸੀ, ਸੰਗ ਲੈ ਕੇ ਜਾਂਦਾ ਸੀ। ਤੇ ਮਹਾਰਾਜ ਨੇ ਇਹ ਉਪਦੇਸ਼ ਉਹਨੂੰ ਕੀਤਾ ਵੀ ਇੱਕ ਪਾਸੇ ਹੋ ਜਾਂ, ਤੇ ਜਿਸ ਪਾਸੇ ਲੱਗਾ ਉਸ ਪਾਸੇ ਤੁਰਿਆ ਜਾ। ਜੇ ਤੂੰ ਚਾਹੁੰਦਾ ਵੀ ਤੈਨੂੰ ਗੁਰੂ ਨਾਨਕ ਦੇ ਘਰ ਦਾ ਪ੍ਰੇਮ ਮਿਲੇ, ਸਿੱਖੀ ਮਿਲੇ, ਫਿਰ ਤੈਨੂੰ ਇੱਕ ਆਸਰਾ ਛੱਡਣਾ ਪੈਣਾ। ਹਜ਼ੂਰ ਇਹ ਕਿਰਪਾ ਕਰਦੇ ਵੀ ਇੱਕ ਦੇ ਭਰੋਸੇ ਤੇ ਰਹਿ, ਬਾਕੀ ਸਾਰਾ ਕੁਝ ਛੱਡ ਦੇ, ਤਾਂ ਕਿ ਤੇਰੇ ਜੀਵਨ ਦਾ ਜਿਹੜਾ ਕਾਰਜ ਹੈ ਉਹ ਰਾਸ ਹੋ ਜਾਏ, ਸਵਰ ਜਾਏ, ਉਹ ਤੇਰੇ ਜੀਵਨ ਦਾ ਭਲਾ ਹੋ ਜਾਏ। ਉਹ ਕਿਵੇਂ ਹੋਏਗਾ? ਧਰ ਜੀਅਰੇ ਇੱਕ ਟੇਕ ਤੂੰ। ਹੇ ਮੇਰੇ ਜੀਅਰੇ, ਹੇ ਮੇਰੇ ਮਨ, ਇੱਕ ਟੇਕ ਆਪਣੇ ਜੀਵਨ 'ਚ ਲੈ ਕੇ ਆ। ਲਾਹੇ ਬਿਡਾਨੀ ਆਸ, ਬਗਾਨੀ ਆਸ ਲਾਹ ਦੇ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਹੇ ਨਾਨਕ, ਜਦੋਂ ਪਰਮੇਸ਼ਰ ਦੇ ਨਾਮ ਨੂੰ ਧਿਆਈਏ, ਸਿਮਰੀਏ, ਯਾਦ ਕਰੀਏ, ਜੀਵਨ ਦਾ ਕਾਰਜ ਰਾਸ ਆ ਜਾਂਦਾ।
ਪਰ ਜੇ ਦੋਵੇਂ ਪਾਸੇ ਪੈਰ ਰੱਖ ਕੇ ਤੁਰਾਂਗੇ, ਫਿਰ ਇਸ ਜੀਵਨ ਦਾ ਕਾਰਜ ਰਾਸ ਨਹੀਂ ਆਉਣਾ, ਸਵਰਨਾ ਨਹੀਂ। ਕਿਉਂਕਿ ਮਹਾਰਾਜ ਕਹਿੰਦੇ ਵੀ ਆਨ ਤਿਆਗ ਹੋਰ ਹੋਰ ਆਸਰੇ ਛੱਡ ਦੇ, ਭਏ ਇੱਕ ਆਸਰ। ਇੱਕ ਮਾਲਕ ਦੇ ਭਰੋਸੇ ਤੇ ਆਪਣੀ ਨਿਸ਼ਚਾ ਬਣਾ। ਸ਼ਰਨ ਸ਼ਰਨ ਕਰ ਆਏ। ਹੁਣ ਜਦੋਂ ਸ਼ਰਨ ਵਿੱਚ ਆਏ ਵੀ ਸਤਿਗੁਰ ਤੇਰੇ ਤੋਂ ਬਿਨਾਂ ਸਾਡਾ ਕੋਈ ਹੋਰ ਨਹੀਂ। ਜੇ ਭੁੱਲੀ ਜੇ ਚੁੱਕੀ ਸਾਈਂ, ਆਖਿਆ ਵੀ ਮਾਲਕ ਹੋ ਸਕਦਾ ਵੀ ਭੁੱਲਾਂ ਹੋਣ, ਮੇਰੇ ਵਿੱਚ ਊਣਤਾਈ ਹੋਵੇ, ਘਾਟ ਰਹਿ ਜਾਏ। ਭੀ ਤਹਿੰਜੀ ਕਾਂਢੀਆ, ਆਖਿਆ ਵੀ ਮੈਂ ਫਿਰ ਵੀ ਤੇਰੀ ਹੀ ਅਖਵਾਉਣਾ ਹੈ, ਮੈਂ ਤੇਰਾ ਸਿੱਖ ਹੀ ਅਖਵਾਉਣਾ। ਜੇ ਕੋਈ ਭੁੱਲ ਹੋ ਜਾਏ, ਜੇ ਕੋਈ ਘਾਟ ਰਹਿ ਜਾਏ, ਜੇ ਭੁੱਲੀ ਜੇ ਚੁੱਕੀ ਸਾਈਂ ਭੀ ਤਹਿੰਜੀ ਕਾਂਢੀਆ, ਜਿਨ੍ਹਾਂ ਨੇਹ ਦੁਜਾਣੇ ਲੱਗਾ। ਕਿਉਂਕਿ ਵੇਖਿਆ ਵੀ ਜਿਨ੍ਹਾਂ ਤੈਨੂੰ ਛੱਡ ਕੇ ਹੋਰ ਪਾਸੇ ਆਪਣਾ ਨੇਹ ਜੋੜਿਆ, ਝੂਰ ਮਰੋਂ ਸੇ ਵਾਂਢੀਆ। ਉਹ ਤੇਰੇ ਨਾਲੋਂ ਵਿਛੜ ਕੇ ਝੋਰੇ ਵਿੱਚ ਰਹੀਆਂ, ਖੁਆਰੀ ਉਹਨਾਂ ਦੇ ਪੱਲੇ ਪਈ, ਹਾਸਲ ਉਹਨਾਂ ਨੂੰ ਕੁਝ ਨਹੀਂ ਹੋਇਆ। ਇਸ ਕਰਕੇ ਤੇਰੇ ਨਾਲ ਹੁੰਦਿਆਂ ਹੋਇਆਂ ਜੇ ਕੋਈ ਭੁੱਲ ਵੀ ਹੋ ਜਾਏ ਨਾ, ਤਾਂ ਵੀ ਸਤਿਗੁਰ ਅਸੀਂ ਤੇਰੇ ਹੀ ਰਹਿਣਾ ਹੈ। ਤੇ ਇਹ ਅਰਦਾਸ ਕੀਤੀ, ਜੇ ਤੂੰ ਤੁਠਾ ਕਿਰਪਾ ਨਿਧਾਨ, ਹੇ ਕਿਰਪਾ ਦੇ ਖਜ਼ਾਨੇ ਮਾਲਕ ਪਰਮੇਸ਼ਰ, ਜੇ ਤੂੰ ਤੁਠਾ ਹੈ, ਜੇ ਤੂੰ ਮਿਹਰ ਦੇ ਘਰ ਵਿੱਚ ਆਇਆ, ਨਾ ਦੂਜਾ ਵੇਖਾਲ, ਤੇ ਇਹ ਰਹਿਮਤ ਕਰੀਂ ਵੀ ਕੋਈ ਹੋਰ ਦੂਜਾ ਨਾ ਵਿਖਾਵੀਂ, ਦੂਜੇ ਪਾਸੇ ਨਾ ਜਾਈਏ। ਨਾ ਦੂਜਾ ਵੇਖਾਲ, ਏਹਾ ਪਾਈ ਮੂੰ ਦਾਤੜੀ, ਇਹ ਮੈਂ ਦਾਤ ਤੇਰੇ ਘਰ ਵਿੱਚੋਂ ਪਾਵਾਂ। ਨਿਤ ਹਿਰਦੇ ਰੱਖਾਂ ਸੰਭਾਲ, ਤੇ ਆਪਣੇ ਹਿਰਦੇ ਵਿੱਚ ਇਸ ਦਾਤ ਨੂੰ ਸੰਭਾਲ ਕੇ ਰੱਖਾਂ।
ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੈ ਨਾ ਦੇ। ਬਾਬਾ ਫਰੀਦ ਸਾਹਿਬ ਆਖਦੇ ਵੀ ਤੇਰੇ ਦਰ ਨੂੰ ਛੱਡ ਕੇ ਕਿਸੇ ਦੂਜੇ ਪਰਾਏ ਬਾਰ ਤੇ ਬਹਿਣਾ ਪਵੇ, ਐਸਾ ਵਕਤ ਨਾ ਆਵੇ। ਜੇ ਤੂੰ ਐਵੇਂ ਰੱਖਸੀ, ਜੇ ਕਿਤੇ ਐਸਾ ਵਕਤ ਆਇਆ ਤਾਂ ਜੀਉ ਸਰੀਰੋਂ ਲੇ, ਸਾਰਾ ਕੁਝ ਹੀ ਸਤਿਗੁਰ ਜੀ ਲੈ ਲਵੀਂ, ਪਰ ਪਰਾਏ ਬਾਰ ਤੇ ਨਾ ਜਾਣ ਦੇਵੀਂ। ਆਨ ਤਿਆਗ ਭਏ ਇੱਕ ਆਸਰ, ਸ਼ਰਨ ਸ਼ਰਨ ਕਰ ਆਏ। ਸਤਿਗੁਰ ਤੇਰੀ ਸ਼ਰਨ ਵਿੱਚ ਆ ਗਏ, ਤੇਰੇ ਭਰੋਸੇ 'ਚ ਆ ਗਏ। ਸੰਤ ਅਨੁਗ੍ਰਹਿ ਭਏ ਮਨ ਨਿਰਮਲ। ਸਤਿਗੁਰ ਦੀ ਸ਼ਰਨ ਵਿੱਚ ਆਇਆ, ਇਹ ਮਨ ਨਿਰਮਲ ਹੋ ਗਿਆ, ਮੈਲ ਤੋਂ ਰਹਿਤ ਹੋ ਗਿਆ। ਨਾਨਕ ਹਰ ਗੁਣ ਗਾਏ। ਹੇ ਨਾਨਕ, ਹਰੀ ਪਰਮੇਸ਼ਰ ਮਾਲਕ ਵਾਹਿਗੁਰੂ ਦੇ ਗੁਣ ਗਾਏ, ਉਹਦੇ ਗੁਣਾਂ ਨਾਲ ਜੁੜ ਗਏ, ਉਹਨੂੰ ਯਾਦ ਕੀਤਾ, ਉਹਨੂੰ ਚੇਤੇ ਕੀਤਾ। ਐਸੇ ਸਤਿਗੁਰ ਦੀ ਸ਼ਰਨ ਵਿੱਚ ਆਇਆ ਜੀਵਨ ਸਵਰਦਾ ਹੈ। ਸਤਿਗੁਰ ਜੀ ਬਖਸ਼ਿਸ਼ ਕਰਨ, ਸਾਡਾ ਸਭਨਾਂ ਦਾ ਆਇਆ ਦਰ ਪ੍ਰਵਾਨ ਕਰਨ, ਆਪਣੇ ਚਰਨਾਂ ਦਾ ਪ੍ਰੇਮ, ਬਾਣੀ ਦਾ ਓਟ ਆਸਰਾ ਬਖਸ਼ਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।